ਜੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ, ਜੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ, ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ।
ਦਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ।
ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਅੱਖ ਤੇ ਪਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ।
ਮੇਰਾ ਆਉਣਾ ਜਾਣਾ ਕੰਮ ਸਰਦਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ।
ਗ੍ਰਾਮ ਪੰਚਾਇਤ ਪਿੰਡ ਮਾਝੇ ਤੋਂ ਸਾਡਾ ਸਾਰਿਆਂ ਨੇ ਸਹਿਯੋਗ ਦਿੱਤਾ ਇਸ ਤਿਉਹਾਰ ਮਨਾਉਣ ਵਿੱਚ ਤੇ ਆਪਦੇ ਵੱਲੋਂ ਪਿੰਡ ਦਾ ਧੰਨਵਾਦ ਕਰਦੇ ਹਾਂ।
ਬਹੁਤ ਹੀ ਸੋਹਣਾ ਉਪਰਾਲਾ ਪਹਿਲੀ ਵਾਰ ਸਾਡੇ ਪਿੰਡ ਮਾਝਾ ਦੇ ਵਿੱਚ ਕੀਤਾ ਗਿਆ।
ਬਹੁਤ ਵਧੀਆ ਲੱਗਦਾ, ਸਾਡਾ ਪੰਜਾਬੀ ਵਿਰਸਾ ਏ ਤੇ ਸਾਨੂੰ ਇਹ ਮਨਾਉਣੀਆਂ ਚਾਹੀਦੀਆਂ ਤੀਆਂ ਦਾ ਤਿਉਹਾਰ।
ਦਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ। ਹੋਰਾਂ ਦੇ ਵੀਰੇ ਦੋ ਦੋ ਨੀ, ਦੇ ਵੀਰੇ ਦੋ ਦੋ ਨੀ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਭੈਣੇ ਤੇਰਾ ਮੇਰਾ ਪਿਆਰ ਜੇ ਭੈਣੇ ਬੰਦ ਡੱਬੇ ਵਿੱਚ ਰੱਖਣਾ, ਬਈ ਕੌਣ ਜੇ ਆਪਣੇ ਪਿਆਰ ਨੂੰ ਤੋੜੇ, ਕੌਣ ਜੇ ਆਪਣੇ ਪਿਆਰ ਨੂੰ ਤੋੜੇ, ਕੀ ਸਰਕਾਰੇ ਦੱਸਣਾ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਆਪਾਂ ਦੋਨਾਂ ਨੇ। ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲਵਾਉਣ ਵਾਲਿਆ।
ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਅੱਖ ਤੇ ਪਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ, ਤੇਰੀ ਅੱਖ ਤੇ ਫਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ।
ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਮੇਰਾ ਆਉਣਾ ਜਾਣਾ ਕੰਮ ਸਰਦਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ।
ਮੇਰਾ ਨਾਮ ਰਵਿੰਦਰ ਕੌਰ ਹੈ। ਸਾਡੀ ਗ੍ਰਾਮ ਪੰਚਾਇਤ ਪਿੰਡ ਮਾਝੇ ਤੋਂ ਸਾਡਾ ਸਾਰਿਆਂ ਨੇ ਸਹਿਯੋਗ ਦਿੱਤਾ ਇਸ ਤਿਉਹਾਰ ਮਨਾਉਣ ਵਿੱਚ ਅਤੇ ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ ਇਸ ਵਿੱਚ। ਅਸੀਂ ਵੀ ਪਿੰਡ ਆਪਦੇ ਵੱਲੋਂ ਪਿੰਡ ਦਾ ਧੰਨਵਾਦ ਕਰਦੇ ਹਾਂ। ਸਾਨੂੰ ਆਪਣੇ ਆਪ 'ਤੇ ਬਹੁਤ ਮਾਣ ਮਹਿਸੂਸ ਹੁੰਦਾ ਕਿ ਲੋਕ ਸਾਡਾ ਸਾਥ ਦਿੰਦੇ ਹਨ।
ਮੇਰਾ ਨਾਮ ਆ ਜੀ ਨਰਿੰਦਰ ਕੌਰ, ਮੈਂ ਪਿੰਡ ਮਾਝੇ ਦੀ ਨੂੰਹ ਹਾਂ ਜੀ। ਬਹੁਤ ਹੀ ਸੋਹਣਾ ਉਪਰਾਲਾ ਪਹਿਲੀ ਵਾਰ ਸਾਡੇ ਪਿੰਡ ਮਾਝਾ ਦੇ ਵਿੱਚ ਕੀਤਾ ਗਿਆ ਸਾਡੇ ਸਰਪੰਚ ਸਾਹਿਬ ਰਵਿੰਦਰ ਜੀ ਕੋਲੋਂ। ਬਹੁਤ ਹੀ ਸੋਹਣਾ ਤਿਉਹਾਰ ਮਨਾਇਆ ਜਾ ਰਿਹਾ। ਬਹੁਤ ਹੀ ਲੋੜ ਆ ਆਪਣੇ ਸਮਾਜ ਨੂੰ ਇਸ ਤਰ੍ਹਾਂ ਦੇ ਸੋਹਣੇ ਤਿਉਹਾਰਾਂ ਨੂੰ ਦੁਬਾਰਾ ਰੰਗ ਦੇ ਵਿੱਚ ਲਿਆਉਣ ਦੇ ਲਈ, ਕਿਉਂਕਿ ਇੱਕ ਸਮਾਂ ਇਹੋ ਜਿਹਾ ਆ ਗਿਆ ਸੀਗਾ ਕਿ ਵਿਰਸਾ ਲੋਕ ਬਿਲਕੁਲ ਭੁੱਲਦੇ ਜਾ ਰਹੇ ਸੀਗੇ। ਜਿਹੜੀਆਂ ਲੜਕੀਆਂ ਸੀਗੀਆਂ ਉਹ ਸੂਟਾਂ ਔਰ ਲਹਿੰਗਿਆਂ ਨੂੰ ਛੱਡ ਕੇ ਬਿਲਕੁਲ ਹੀ ਪੈਂਟ ਸ਼ਰਟਾਂ ਵੱਲ ਹੋ ਗਈਆਂ ਸੀਗੀਆਂ। ਲੇਕਿਨ ਬਹੁਤ ਅੱਛੀ ਗੱਲ ਆ ਕਿ ਦੁਬਾਰਾ ਆਪਾਂ ਆਪਣੇ ਵਿਰਸੇ ਨੂੰ ਯਾਦ ਕਰਦੇ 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 ਜਿਵੇਂ ਤੀਆਂ ਦਾ ਤਿਉਹਾਰ ਵੱਧ ਤੋਂ ਵੱਧ ਮਨਾਇਆ ਜਾ ਰਿਹਾ, ਇਹਦਾ ਟਰੈਂਡ ਵੱਧ ਰਿਹਾ, ਉਹਦੇ ਨਾਲ ਜਿਹੜਾ ਕਲਚਰ ਆਪਣਾ ਪਹਿਰਾਵੇ ਦੇ ਵਿੱਚ, ਆਪਣੀ ਬੋਲੀ ਦੇ ਵਿੱਚ ਉਹ ਦੁਬਾਰਾ ਆ ਰਿਹਾ। ਇਸ ਤਰ੍ਹਾਂ ਦੇ ਤਿਉਹਾਰ ਹਮੇਸ਼ਾ ਹੀ ਮਨਾਏ ਜਾਣੇ ਚਾਹੀਦੇ ਨੇ। ਤੀਆਂ ਔਰ ਨੂੰਹਾਂ ਦੇ ਲਈ ਇਹ ਬਹੁਤ ਹੀ ਸੋਹਣਾ ਉਪਰਾਲਾ ਸਾਡੇ ਸਰਪੰਚ ਸਾਹਿਬ ਜੀ ਵੱਲੋਂ ਕੀਤਾ ਗਿਆ ਅਤੇ ਅਸੀਂ ਇਹਦੇ ਲਈ ਬਹੁਤ ਹੀ ਧੰਨਵਾਦੀ ਹਾਂ ਜੀ। Thank you. ਜੇ ਤੂੰ ਮੁੰਡਾ ਅਣਜਾਣ ਮੇਰੀ ਕਰ ਲੈ ਪਛਾਣ, ਜੇ ਤੂੰ ਮੁੰਡਾ ਅਣਜਾਣ ਮੇਰੀ ਕਰ ਲੈ ਪਛਾਣ, ਗੋਰੇ ਰੰਗ ਤੇ ਡੋਰੀਏ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ।
ਮੇਰਾ ਨਾਮ ਸੁਮਨਦੀਪ ਹੈ ਜੀ, ਪਿੰਡ ਮਾਝਾ ਜੀ। ਅਤੇ ਸਾਨੂੰ ਇਹ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਅਤੇ ਪਿੰਡ ਮਾਝੇ ਦੇ ਵਿੱਚ ਤੀਆਂ ਪਹਿਲੀ ਵਾਰੀ ਮਨਾਈਆਂ ਗਈਆਂ ਨੇ, ਜੋ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਦੀ ਪੰਚਾਇਤ ਦਾ ਅਤੇ ਸਰਪੰਚ ਰਵਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਜਾਤ ਪਾਤ ਤੋਂ ਉੱਪਰ ਉੱਠ ਕੇ ਤੀਆਂ ਲਗਵਾਈਆਂ ਗਈਆਂ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਸਾਡੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਬਹੁਤ ਸੋਹਣੀਆਂ ਬਣ ਕੇ ਆਈਆਂ ਨੇ। ਇਹਨਾਂ ਨੇ ਕੋਈ ਜਾਤ ਪਾਤ ਦਾ ਨਹੀਂ ਕੀਤਾ। ਅਤੇ ਪਹਿਲਾਂ ਦੇਖਿਆ ਜਾਂਦਾ ਸੀ ਆਮ ਤੌਰ 'ਤੇ ਸਾਡੇ ਪਿੰਡ ਦੇ ਵਿੱਚ ਹੀ ਅਤੇ ਮਤਲਬ ਵਿਹੜਿਆਂ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀ ਵੱਖੋ ਵੱਖਰੀਆਂ, ਅਤੇ ਇਹਨਾਂ ਨੇ ਫਸਟ ਟਾਈਮ ਆ ਜੋ ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਤੀਆਂ ਲਵਾਈਆਂ ਪਿੰਡ ਦੇ ਵਿੱਚ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਅਤੇ ਅਸੀਂ ਇਹਨਾਂ ਤੋਂ ਇਹੀ ਆਸ ਰੱਖਦੇ ਹਾਂ ਕਿ ਇਹ ਹਰ ਹਰ ਸਾਲ ਇਸੇ ਤਰ੍ਹਾਂ ਇਸ ਤੋਂ ਵੀ ਵਧੀਆ ਉਪਰਾਲਾ ਕਰਨ। ਬਹੁਤ ਸੋਹਣਾ ਲੱਗਿਆ ਸਾਨੂੰ ਇੱਥੇ ਆ ਕੇ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਨਹੀਂ, ਬਹੁਤ ਵਧੀਆ ਲੱਗਦਾ, ਸਾਡਾ ਪੰਜਾਬੀ ਵਿਰਸਾ ਏ ਅਤੇ ਸਾਨੂੰ ਇਹ ਮਨਾਉਣੀਆਂ ਚਾਹੀਦੀਆਂ ਤੀਆਂ ਦਾ ਤਿਉਹਾਰ।
ਨੱਚਣ ਕੁੜੀਆਂ ਆਈਆਂ ਹੋ ਕੇ, ਪਿੱਪਲੀ ਹੇਠਾਂ ਇਕੱਠੀਆਂ ਨਾ ਹੋ ਕੇ ਨੱਚਣ ਕੁੜੀਆਂ ਆਈਆਂ ਬਈ।
ਸਿਰ ਤੇ ਉਹਨਾਂ ਦੇ ਸੱਗੀ ਫੁੱਲ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।